ਭਾਈ, ਬਹੁਤ ਸਾਰੀਆਂ ਠੱਗੀਆਂ ਆਮ ਲੋਕਾਂ ਨਾਲ ਵੱਜ ਰਹੀਆਂ ਔਰ ਦੱਸ ਦਈਏ ਕਿ ਪਿਛਲੇ ਦਿਨੀ ਇੱਕ ਖਬਰ ਸਾਡੇ ਸਾਹਮਣੇ ਆਈ ਸੀ ਕਿ ਜਿਸ ਦੇ ਵਿੱਚ ਲਗਭਗ ਕਰੀਬ 24-25 ਲੱਖ ਰੁਪਈਆ ਠੱਗੀ ਵੱਜ ਗਈ। ਆਨਲਾਈਨ ਠੱਗੀ ਜਿਹੜੀ ਆ, ਅਕਸਰ ਹੀ ਬਹੁਤ ਸਾਰੇ ਉਹਨਾਂ ਮੁਲਾਜ਼ਮਾਂ ਨਾਲ ਵੱਜ ਜਾਂਦੀ ਆ ਕਿ ਜਿਨ੍ਹਾਂ ਨੂੰ ਰਿਟਾਇਰਮੈਂਟ ਮਿਲੀ ਹੁੰਦੀ ਆ, ਪੈਸਾ ਸਰਕਾਰ ਵੱਲੋਂ ਮਿਲਿਆ ਹੁੰਦਾ। ਤਾਂ ਦੱਸ ਦਈਏ ਕਿ ਉਹ ਵਾਕਿਆ ਜੋ ਆ ਜ਼ਿਲ੍ਹਾ ਗੁਰਦਾਸਪੁਰ ਦਾ ਸੀ। ਤਾਂ ਅੱਜ ਅਸੀਂ ਚੰਡੀਗੜ੍ਹ ਦੇ ਵਿੱਚ ਖੜੇ ਹਾਂ ਔਰ ਚੰਡੀਗੜ੍ਹ ਦੇ ਵਿੱਚ ਦੱਸ ਦਈਏ ਕਿ ਇੱਥੇ ਹੀ ਦੁਕਾਨਦਾਰੀ ਦੇ ਉੱਤੇ ਇੱਕ ਸ਼ਖਸ ਆਇਆ ਔਰ ਆ ਕੇ ਕਹਿੰਦਾ ਹੈ ਕਿ ਸਾਨੂੰ ਵੀ ਇੱਕ ਕਾਲ ਆਉਂਦੀ ਆ ਔਰ ਕਾਲ ਕਰਕੇ ਕਿਹਾ ਜਾਂਦਾ ਹੈ ਕਿ ਤੁਹਾਡੇ ਖਾਤੇ ਵਿੱਚ ਤੁਹਾਡੇ ਪਿਤਾ ਜੀ ਨੇ ਕਹਿ ਦਿੱਤਾ ਹੈ ਕਿ ਪੈਸੇ ਜਿਹੜੇ ਆ ਉਹ ਪਵਾ ਲਓ, ਕਿ ਅਸੀਂ ਆਪਣੇ ਖਾਤੇ 'ਚ ਨਹੀਂ ਪਾਉਣੇ, ਤੁਸੀਂ ਪਵਾ ਲਓ, ਮੈਂ ਤੁਹਾਡੀ ਸ਼ਾਪ ਤੇ ਖੜਾ। ਤਾਂ ਔਰ ਪਰਿਵਾਰ ਕਹਿੰਦਾ ਹੈ ਕਿ ਅਸੀਂ ਪੈਸੇ ਪਵਾਉਣ ਤੋਂ ਪਹਿਲਾਂ ਆਪਣੇ ਪਰਿਵਾਰ ਤੋਂ ਪੁੱਛਦੇ ਆ, ਆਪਣੇ ਫਾਦਰ ਸਾਹਿਬ ਤੋਂ ਪੁੱਛਦੇ ਆ। ਤਾਂ ਜਦੋਂ ਬੱਚਿਆਂ ਨੇ ਫਾਦਰ ਸਾਹਿਬ ਨੂੰ ਕਾਲ ਕਰੀ ਤਾਂ ਫਾਦਰ ਸਾਹਿਬ ਕਹਿੰਦੇ ਅਸੀਂ ਤੇ ਕੋਈ ਗੱਲਬਾਤ ਨਹੀਂ ਹੋਈ। ਤਾਂ ਦੱਸਦਾ ਹੀ ਹੈ ਕਿ ਆਨਲਾਈਨ ਠੱਗੀ ਇਸ ਤਰ੍ਹਾਂ ਵੀ ਵੱਜਦੀ ਆ ਕਿ ਜਦੋਂ ਤੁਸੀਂ ਪੈਸਾ ਕਿਸੇ ਦਾ ਆਪਣੇ ਖਾਤੇ ਵਿੱਚ ਪਾਉਣ ਲੱਗਦੇ ਹੋ, ਜੇ ਤੁਹਾਨੂੰ ਕੋਈ ਕਾਲ ਆਉਂਦੀ ਆ ਕਿ ਤੁਹਾਡੇ ਪਰਿਵਾਰ ਦਾ ਮੈਸੇਜ ਆ ਕਿ ਆਪਣੇ ਖਾਤੇ ਵਿੱਚ ਪੈਸੇ ਪਵਾ ਲਓ, ਤਾਂ ਪਵਾਉਣ ਤੋਂ ਪਹਿਲਾਂ ਕਲੀਅਰ ਜ਼ਰੂਰ ਕਰ ਲਓ ਕਿ ਵਾਕਈ ਕੋਈ ਪਵਾ ਰਿਹਾ, ਚਾਹੇ ਕਿਸੇ ਵੀ ਪਰਿਵਾਰ ਦਾ ਮੈਂਬਰ ਹੋਵੇ। ਤੇ ਗੱਲਬਾਤ ਕਰਦੇ ਆ, ਸਰਦਾਰ ਜੀ ਦੇ ਕੋਲ ਕੋਈ ਸ਼ਖਸ ਆਏ ਸੀ ਤਾਂ ਇਸ ਤਰ੍ਹਾਂ ਦੀ ਘਟਨਾ ਜਿਹੜੀ ਆ ਬਿਲਕੁਲ ਹੋਣ ਦੇ ਕਿਨਾਰੇ ਸੀ ਔਰ ਬਚਾਅ ਸੂਝ-ਬੂਝ ਨਾਲ ਹੋ ਗਿਆ ਕਿ ਸਰਦਾਰ ਜੀ ਨੇ ਉਹਨਾਂ ਨੂੰ ਸਮਝਾਇਆ ਕਿ ਭਾਈ ਇਹ ਗਲਤੀ ਬਿਲਕੁਲ ਨਾ ਕਰਿਓ, ਪਹਿਲਾਂ ਆਪਣੇ ਆਪਸ ਵਿੱਚ ਕੰਫਰਮ ਕਰ ਲਿਆ ਕਰੋ ਕਿ ਕਿਤੋਂ ਪੈਸਾ ਆਉਣਾ ਹੈ, ਤਾਂ ਤੁਸੀਂ ਉਹ ਪੈਸਾ ਕਿਹਾ ਕਿ ਇਸ ਖਾਤੇ ਵਿੱਚ ਪਵਾ ਦਿਓ। ਤਾਂ ਇਸ ਬਾਰੇ ਗੱਲਬਾਤ ਕਰ ਸਰਦਾਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਸਾਹਿਬ, ਸਤਿ ਸ਼੍ਰੀ ਅਕਾਲ।
ਸਰਦਾਰ ਜੀ, ਕਿਵੇਂ ਜਦੋਂ ਤੁਹਾਡੇ ਕੋਲੋਂ ਸ਼ਖਸ ਆਉਂਦਾ, ਆ ਕੇ ਆਪਣੀ ਸਟੋਰੀ ਸੁਣਾਉਂਦਾ, ਤਾਂ ਉਸ ਵੇਲੇ ਤੁਹਾਡੇ ਦਿਮਾਗ 'ਚ ਕੀ ਆਇਆ?
ਉਹ ਇੱਕਦਮ ਮਤਲਬ ਮੈਂ ਸੁਣ ਚੁੱਕਿਆ ਸੀ ਪਹਿਲਾਂ ਵੀ ਕਈ ਵਾਰ ਨਾ, ਕਈ ਵਾਰੀ ਕਈ ਪੱਤਰਕਾਰਾਂ ਨੇ ਜਾਂ ਟੀਵੀ 'ਚ ਵੀ ਜਾਂ ਖਬਰਾਂ 'ਚ ਜਾਂ ਅਖਬਾਰਾਂ 'ਚ ਪੜ੍ਹਿਆ ਸੀ ਮੈਂ ਵੀ ਇਦਾਂ ਦੀਆਂ ਠੱਗੀਆਂ ਅੱਜ ਕੱਲ੍ਹ ਆਮ ਚੱਲ ਰਹੀਆਂ ਹੈਗੀਆਂ।
ਹਾਂ, ਤਾਂ ਇਹ ਤੇ ਅਸੀਂ
ਉਸ ਕਰਕੇ ਮੈਂ ਥੋੜਾ ਸੁਚੇਤ ਸੀਗਾ।
ਠੱਗੀ ਥੋੜੀ ਨਵੀਂ ਨਹੀਂ?
ਇਹ ਨਵੀਂ ਓ ਲੱਗੀ ਹੈ ਮੈਨੂੰ ਤਾਂ। ਪਹਿਲਾਂ ਤਾਂ ਇੱਕ ਡਰਾਵੇ ਵਾਲੀ ਠੱਗੀ ਆਉਂਦੀ ਸੀ ਵੀ ਤੁਹਾਡਾ ਮੁੰਡਾ ਫੜਿਆ ਗਿਆ ਜੀ ਪੁਲਿਸ ਨੇ, ਉਹ ਮੁੰਡੇ ਦੀਆਂ ਚੀਕਾਂ ਚੂਕਾਂ ਮਰਾ ਕੇ ਦਿਖਾ ਦੇਣੀਆਂ, ਕੁਛ ਏਦਾਂ ਕਰਾਉਣਾ ਤੇ ਪੈਸੇ ਪਾ ਲਓ ਜੀ ਛੁਡਾਉਣਾ।
ਹਾਂ ਹਾਂ ਹਾਂ, ਜੀ ਜੀ।
ਇਹੋ ਜਿਹੀਆਂ ਠੱਗੀਆਂ ਬਾਰੇ ਤਾਂ ਮੈਂ ਪਹਿਲਾਂ ਸੁਣਿਆ ਸੀ। ਇੱਕ ਪੈਸੇ ਪਾਉਣ ਵਾਲੀ ਠੱਗੀ ਦਾ ਬਾਰੇ ਮੈਂ ਅੱਜ ਨਵਾਂ ਹੀ ਇੱਕ ਐਕਸਪੀਰੀਅੰਸ ਸੁਣਿਆ ਹੈਗਾ ਵੀ ਇਦਾਂ ਕਹਿੰਦਾ ਪੈਸੇ ਪਾ ਦਿਓ, ਉਹਨਾਂ ਨੇ ਕਿਹਾ ਕੋਈ ਨਹੀਂ ਹੈਗਾ, ਉਹ ਕਹਿੰਦਾ ਖਾਤੇ 'ਚ ਪੈਸੇ ਪਾ ਦਿਓ। ਉਹ ਪੈਸੇ ਪਾਉਣ ਤੋਂ ਉਹਨਾਂ ਨੇ ਬੱਚਿਆਂ ਨੇ ਮੈਨੂੰ ਪੁੱਛ ਲਿਆ,
ਅੱਛਾ, ਉਹਦਾ ਕਹਿਣਾ ਸੀ ਕਿ ਮੈਨੂੰ ਬੱਚਿਆਂ ਨੇ ਪੁੱਛ ਲਿਆ ਕਿ ਅਸੀਂ ਖਾਤੇ 'ਚ ਪੈਸੇ ਪਵਾਈਏ ਜਾਂ ਨਾ ਪਵਾਈਏ।
ਪੁੱਛ ਲਿਆ ਪਾਵਾਂ ਕਿ ਨਾ ਪਾਵਾਂ। ਤੂੰ ਮਨੋਜ ਨਾਂ ਦਾ ਲੜਕਾ ਹੈ ਕੋਈ, ਉਹ ਕਹਿੰਦਾ ਮੈਂ ਮਨੋਜ ਬੋਲ ਰਿਹਾ ਹੈਗਾ ਵੀ ਤੁਹਾਡੇ ਖਾਤੇ 'ਚ ਪੈਸੇ ਪਾ ਦੇਵਾਂ।
ਹਾਂ, ਤੇ ਨੰਬਰ ਵੀ ਇੰਡੀਅਨ ਹੈ, ਕੋਈ ਬਾਹਰ ਦੀ ਕੰਟਰੀ ਦਾ ਨੰਬਰ ਵੀ ਨਹੀਂ।
ਹਾਂ, ਇਹ ਹਾਂ ਇੰਡੀਅਨ ਨੰਬਰ ਹੈ। ਪਹਿਲਾਂ 1 ਰੁਪਿਆ ਪਾ ਕੇ ਦਿਖਾ ਵੀ ਦਿੱਤਾ ਨੇ, ਮੈਂ 1 ਰੁਪਿਆ ਪਾ ਕੇ ਦਿਖਾ ਦੇਣਾ ਤੁਹਾਡਾ ਠੀਕ ਠੀਕ ਆ ਰਿਹਾ ਤੁਹਾਡੇ ਕੋਲ। ਐਦਾਂ ਦੀਆਂ ਦੇਖੋ ਠੱਗੀਆਂ ਲੋਕਾਂ ਨੂੰ, ਇਹ ਕੋਈ ਹੋਰ ਕੋਈ ਕੰਮ ਹੀ ਨਹੀਂ ਰਿਹਾ ਹੈ। ਇਹ ਨਵਾਂ ਨਵਾਂ।
ਸਕਰੀਨਸ਼ਾਟ ਪਹਿਲੇ ਭੇਜ ਦਿੰਦੇ ਆ ਉਸ ਤਰ੍ਹਾਂ ਦਾ ਇੱਕ ਜਿੱਦਾਂ ਦਾ ਲੱਗੇ ਕਿ ਉਹ ਉਸ ਤਰ੍ਹਾਂ ਹੈ, ਹੈਨਾ?
ਹਾਂਜੀ ਹਾਂ, ਬਿਲਕੁਲ ਬਿਲਕੁਲ। ਇਹ ਲੋਕਾਂ ਨੂੰ ਸੁਚੇਤ ਰਹਿਣਾ ਚਾਹੀਦਾ ਜੀ, ਬਹੁਤ ਸੁਚੇਤ ਰਹਿਣਾ।
ਤਾਂ ਇਹ ਸੁਚੇਤ ਰਹਿਣਾ ਚਾਹੀਦਾ। ਠੱਗੀ ਬਹੁਤ ਜ਼ਿਆਦਾ ਹੋ ਗਈ ਔਰ ਬਹੁਤ ਸਾਰੇ ਪਰਿਵਾਰ
ਹਾਂ, ਇਹ ਸਾਈਬਰ ਕ੍ਰਾਈਮ ਅੱਗੇ ਜਾ ਕੇ ਕਿਸੇ ਹੋਰ ਜਾਂ ਕਹਿ ਲਓ, ਹੁਣ ਮੈਂ ਕਹਿਣਾ ਨਹੀਂ ਚਾਹੀਦਾ, ਡਿਪਾਰਟਮੈਂਟ ਨੂੰ, ਪੁਲਿਸ ਨੂੰ ਜਾਂ ਇਨਫੋਰਮ ਕਰਦੇ, ਉੱਥੋਂ ਵੀ ਕੋਈ ਤਸੱਲੀ ਬਖਸ਼ ਜਵਾਬ, ਕੋਈ ਤਸੱਲੀ ਬਖਸ਼ ਜਵਾਬ, ਕਾਰਵਾਈ ਨਹੀਂ ਮਿਲਦੀ ਹੈਗੀ।
ਨਹੀਂ ਰਿਸਪੌਂਸ ਮਿਲਦਾ ਨਹੀਂ। ਕਹਿ ਦਿੰਦੇ ਆ ਕਿ ਸਾਡੀ ਸਾਈਬਰ ਕ੍ਰਾਈਮ ਦੀ ਜਿਹੜੀ
ਹਾਂ।